ਆਓ ਤੁਹਾਨੂੰ ਨਾਰੰਗਪੁਰ ਕੋਠੀ ਦਾ ਰਾਹ ਦਿਖਾਵਾਂ। ਤੁਸੀਂ ਆਪ ਹੀ ਦੱਸੋ, ਰਾਹਾਂ 'ਚ ਖੱਡੇ ਜਾਂ ਖੱਡਿਆਂ ਵਿੱਚ ਰਾਹਾਂ। ਆਓ ਤੁਹਾਨੂੰ ਨਾਰੰਗਪੁਰ ਕੋਠੀ ਪਿੰਡ ਦਾ ਰਾਹ ਦਿਖਾਵਾਂ। ਸੜਕ ਨਹੀਂ ਹੈ ਹੁਣ ਤਾਂ ਇਹ ਖੱਡ ਹੀ ਬਣ ਚੁੱਕੀ। ਵੱਡੀਆਂ ਵੱਡੀਆਂ ਖੱਡਾਂ ਨੂੰ ਇਹ ਪਿੱਛੇ ਹੈ ਛੱਡ ਚੁੱਕੀ। ਦਿਲ ਕਰਦਾ ਹੈ ਇਸ ਸੜਕ ਨੂੰ ਗਿਨੀਜ਼ ਬੁੱਕ ਵਿੱਚ ਦਰਜ ਕਰਾਵਾਂ। ਤੁਸੀਂ ਆਪ ਹੀ ਦੱਸੋ, ਰਾਹਾਂ 'ਚ ਖੱਡੇ ਜਾਂ ਖੱਡਿਆਂ ਵਿੱਚ ਰਾਹਾਂ। ਲੋਕ ਭੋਲੇ ਨੇ, ਚੁੱਪਚਾਪ ਹੀ ਸਭ ਕੁਝ ਜਰਦੇ ਨੇ। ਸਰਕਾਰ ਦੇ ਮੋਹਰੇ ਆਪਣੀ ਗੱਲ ਕਹਿਣ ਤੋਂ ਡਰਦੇ ਨੇ। ਮੈਂ ਹੁਣ ਬੀੜਾ ਚੁੱਕਿਆ ਹੈ ਕਿ ਲੋਕਾਂ ਦੀ ਆਵਾਜ਼ ਉਠਾਵਾਂ। ਤੁਸੀਂ ਆਪ ਹੀ ਦੱਸੋ, ਰਾਹਾਂ 'ਚ ਖੱਡੇ ਜਾਂ ਖੱਡਿਆਂ ਵਿੱਚ ਰਾਵਾਂ। ਆਓ ਤੁਹਾਨੂੰ ਨਾਰੰਗਪੁਰ ਕੋਠੀ ਪਿੰਡ ਦਾ ਰਾਹ ਦਿਖਾਵਾਂ। ਆਪ ਦੇਖ ਲਓ, ਆਪ ਦੇਖ ਲਓ।